ਲਓ ਜੀ, ਬਲੌਗ ਤੁਹਾਡਾ ਸਵਾਗਤ ਹੈ। ਹੁਣ ਚੱਲੇ ਹਾਂ ਸਿਆੜ ਠਾਠ ਦੇ ਉੱਤੇ, ਜਿੱਥੇ ਸੰਤ ਬਾਬਾ ਮੀਆਂ ਸਿੰਘ ਦਾ ਅੱਜ ਜਨਮ ਦਿਨ ਹੈ ਤੇ ਠਾਠ ਤੇ ਚੱਲੇ ਆਂਗੇ। ਹੁਣ ਜੁੜੇ ਰਹੋ ਬਲੌਗ ਦੇ ਨਾਲ, ਸਾਈਕਲ ਤੇ ਚੱਲਦੇ ਆਂ। ਲਓ ਜੀ, ਆਪਾਂ ਤੁਰ ਪਿਆਂਗੇ ਸਾਈਕਲ ਦੇ ਉੱਤੇ। ਮੂਹਰੇ ਆ ਗਿਆ ਪਿੰਡ ਝਾਮਟ, ਝਾਮਟ ਪਿੰਡ ਆ ਗਿਆ ਤੇ ਝਾਮਟ ਪਿੰਡ ਦੀ ਆਪਾਂ ਆ ਗਏ ਨਹਿਰ ਦੇ ਉੱਤੇ। ਝਾਮਟ ਪਿੰਡ ਦੀ ਆ ਗਈ ਨਹਿਰ, ਝਾਮਟ ਪਿੰਡ ਦੀ ਨਹਿਰ ਦੇ ਵਿੱਚ ਪਾਣੀ ਬਹੁਤ ਘੱਟ ਹੈਗਾ, ਨਹਿਰ ਰਹਿ ਗਈ ਅੱਧੀ ਪਿੰਡ ਝਾਮਟ ਦੀ। ਤੇ ਆਪਾਂ ਜਾਂਦੇ ਆਂਗੇ ਸਾਈਕਲ ਦੇ ਉੱਤੇ ਅੱਜ ਸਿਆੜ ਪਿੰਡ ਸਾਈਕਲ ਤੇ ਜਾਂਦੇ ਆਂਗੇ। ਝਾਮਟ ਪਿੰਡ ਦੇ ਵਿੱਚ ਆ ਗਏ ਆਗੇ ਝਾਮਟ ਪਿੰਡ ਤੇ ਜੁੜੇ ਰਹੋ ਬਲੌਗ ਨਾਲ, ਦਿਖਾਉਣਾ ਤੁਹਾਨੂੰ, ਦਰਸ਼ਨ ਕਰਾਵਾਂਗੇ ਠਾਠ ਦੇ ਨਾਲ ਸਿਆੜ ਵਾਲੀ ਦੇ, ਸੰਤ ਬਾਬਾ ਮੀਆਂ ਸਿੰਘ ਵਾਲੀ ਦੇ। ਲਓ ਜੀ, ਵੜ ਗਏ ਆਂਗੇ ਆਪਾਂ ਝਾਮਟ ਪਿੰਡ ਦੇ ਵਿੱਚ। ਆ ਗਿਆ ਸਾਹਮਣੇ ਗੁਰੂ ਘਰ ਪਿੰਡ ਝਾਮਟ ਦਾ, ਝਾਮਟ ਪਿੰਡ ਦਾ ਗੁਰੂ ਘਰ ਆ ਗਿਆ ਵਗਾ ਸਾਹਮਣੇ। ਪਿੰਡ ਝਾਮਟ ਦੇ ਵਿੱਚ ਆਂਗੇ ਹੁਣ ਆਪਾਂ ਤੇ ਚੱਲਦੇ ਰਹਾਂਗੇ ਸਾਈਕਲ ਤੇ। ਆ ਗਿਆ ਪਿੰਡ ਝਾਮਟ ਦਾ ਚੌਂਕ, ਜਿਹੜਾ ਆਪਾਂ ਪਹਿਲਾਂ ਚੌਂਕ ਪਾਰ ਕਰ ਚੁੱਕੇ ਆਂਗੇ। ਬਹੁਤ ਵੱਡਾ ਝਾਮਟ ਪਿੰਡ ਵੀ ਲੁਧਿਆਣੇ ਏਰੀਏ ਦੇ ਵਿੱਚ ਪੈ ਜਾਂਦਾ ਹੈ ਪਿੰਡ ਝਾਮਟ। ਪਿੰਡ ਝਾਮਟ ਨੇ ਪੁਰਾਣਾ ਇਤਿਹਾਸ ਸਾਂਭ ਕੇ ਰੱਖਿਆ ਹੋਇਆ, ਬੱਛਾ ਰੇੜਾ। ਇਹ ਝਾਮਟ ਪਿੰਡ ਦੇ ਪੁਰਾਣਾ ਇਤਿਹਾਸ ਸਾਂਭ ਕੇ ਅਜੇ ਤੱਕ ਵੀ ਰੱਖਿਆ ਹੋਇਆ ਝਾਮਟ ਪਿੰਡ ਦੇ ਵਿੱਚ। ਪਿੰਡ ਝਾਮਟ ਦੀਆਂ ਟੁੱਟੀਆਂ ਹੋਈਆਂ ਸੜਕਾਂ ਦਾ ਸਾਹਮਣੇ ਕਰਦੇ ਹੋਏ ਤੇ ਨਿਕਲ ਆਏ ਹਾਂਗੇ ਹੁਣ ਝਾਮਟ ਪਿੰਡ ਦੇ ਪਿੰਡ ਦੇ ਵਿੱਚੋਂ ਬਾਹਰ। ਪਿੰਡ ਦੇ ਵਿੱਚੋਂ ਬਾਹਰ ਨਿਕਲ ਕੇ ਸ਼ਹਿਰ ਵਾਲਾ ਸਿੱਧਾ ਰਸਤਾ ਆਪਾਂ ਫੜ ਲਿਆ। ਧੁੰਦ ਵੀ ਵਾਹਵਾ ਪਾ ਗਈ, ਤਕਰੀਬਨ ਥੋੜਾ ਥੋੜਾ ਦੀ ਜਾਂਦਾ ਵਾਗਾ, ਹਵਾ ਜਾਈ ਵਧੀਆ ਚੱਲਦੀ ਹੈਗੀ ਸੜਕ ਤੇ। ਲੋਹੜੀ ਦੇ ਦਿਨ ਚੱਲਦੇ ਨੇਗੇ, ਤੁਹਾਨੂੰ ਪਤਾ ਵੀ ਧੁੰਦ ਵਾਹਵਾ ਹੋ ਜਾਂਦੀ ਹੈਗੀ ਲੋਹੜੀ ਵਾਲੇ ਦਿਨਾਂ ਦੇ ਵਿੱਚ। ਤੇ ਚੱਲੀ ਜਾਂਦੇ ਆਂਗੇ ਆਪਾਂ ਸਿਆੜ ਤੇ ਸਿਆੜ ਜਾ ਕੇ ਠਾਠ ਤੇ ਸੰਤ ਬਾਬਾ ਮੀਆਂ ਸਿੰਘ ਜੀ ਦੇ ਕਰਾਂਗੇ ਨਮਸਕਾਰ ਕਰਕੇ ਲੰਗਰ ਤੇ ਉੱਥੇ ਦਿਖਾਵਾਂਗੇ ਤੇ ਕਰਾਵਾਂਗੇ ਦਰਸ਼ਨ ਤੁਹਾਨੂੰ ਬਲੌਗ ਦੇ ਵਿੱਚ ਸੰਤ ਬਾਬਾ ਮੀਆਂ Singh ਜੀ ਠਾਠ ਤੇ। ਜੁੜੇ ਰਹੋ ਵੀਡੀਓ ਦੇ ਨਾਲ। ਸਿਆੜ ਪਿੰਡ ਦੇ ਵਿੱਚੋਂ ਬਾਹਰ ਨਿਕਲੇ ਆਏ ਹੈਗੇ, ਹਰੇ ਬਾਈ ਬਹੁਤ ਹੈਗੀ, ਆਲੇ ਤਾਰੇ ਬਹੁਤ ਵਧੀਆ ਮੌਸਮ। ਸਾਡਾ ਸਾਈਕਲ ਤੇ ਪਹਿਲਾ ਸਫ਼ਰ, ਪਹਿਲਾ ਬਲੌਗ ਸਾਈਕਲ ਦੇ ਉੱਤੇ, ਨਜ਼ਾਰਾ ਆਨੰਦ ਆ ਰਿਹਾ ਵਾਗਾ ਤੇ ਸਰੀਰ ਨੂੰ ਗਰਮੀ ਵੀ ਆ ਬਹੁਤ ਆ ਰਹੀ ਹੈਗੀ ਤੇ ਕਿਵੇਂ ਕਹਿਣੇ ਆਗੇ ਵੀ ਠੰਡ ਬਹੁਤ। ਸਾਈਕਲ ਦੇ ਉੱਤੇ ਠੰਡ ਬਿਲਕੁਲ ਨਹੀਂ ਲੱਗ ਰਹੀ। ਆਹ ਸਾਈਕਲ ਆਗਾ, ਸਾਈਕਲ ਦੇ ਉੱਤੇ ਬਿਲਕੁਲ ਠੰਡ ਨਹੀਂ ਲੱਗਦੀ ਜੀ, ਨਜ਼ਾਰੇ ਨਾਲ ਜਾਂਦੇ ਆਂਗੇ ਪਿੰਡ ਸਿਆੜ ਦੇ ਵਿੱਚ। ਜੁੜੇ ਰਹੋ ਬਲੌਗ ਦੇ ਨਾਲ, ਐ ਪੂਰਾ ਵਧੀਆ ਮੌਸਮ ਤੇ ਦਿਖਾਉਣੇ ਆਗੇ ਤੁਹਾਨੂੰ ਸੰਤ ਬਾਬਾ ਮੀਆਂ ਸਿੰਘ ਦੀ ਠਾਠ, ਅੱਜ ਦਰਸ਼ਨ ਕਰਾਵਾਂਗੇ ਤੁਹਾਨੂੰ। ਲਓ ਜੀ, ਸਿਆੜ ਪਿੰਡ ਦੇ ਆਪਾਂ ਨਜ਼ਦੀਕ ਪਹੁੰਚ ਗਏ। ਜਦੋਂ ਆਪਾਂ ਝਾਮਟਾ ਬੰਨੀ ਆਉਣੇ ਆਗੇ ਤਾਂ ਆਹ ਗੁਰੂ ਘਰ, ਇਤਿਹਾਸਕ ਗੁਰੂ ਘਰ ਤੁਹਾਨੂੰ ਪਹਿਲਾਂ ਮਿਲ ਜਾਊਗਾ। ਸਿਆੜ ਪਿੰਡ ਤੋਂ ਪੰਜ ਸੌ ਮੀਟਰ ਉਰਾਂ ਮਿਲ ਜਾਊਗਾ। ਇਸ ਗੁਰੂ ਘਰ ਦੇ ਇਤਿਹਾਸ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹੀ ਛੇਵੀਂ ਜੀ ਦਾ ਦਿਲਬਾਗ ਘੋੜਾ ਜੋ ਕਿ ਸ਼ਹੀਦ ਹੋਇਆ ਸੀਗਾ। ਇਹ ਗੁਰੂ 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 ਘਰ ਦੇ ਵਿੱਚ ਇਤਿਹਾਸ ਗੁਰੂ ਘਰ ਪਿੰਡ ਸਿਆੜ ਦਾ ਇਤਿਹਾਸ ਗੁਰੂ ਘਰ ਹੈਗਾ ਪਿੰਡ ਸਿਆੜ ਦਾ। ਇੱਥੇ ਵੀ ਮਹਾਂ ਮੇਲਾ ਭਰਦਾ ਵਾਗਾ ਤੇ ਦੇਖ ਰਹੇ ਹੋਵੋਗੇ ਤੁਸੀਂ ਬਲੌਕ ਦੇ ਵਿੱਚ ਕਿਵੇਂ ਦੁਕਾਨਾਂ ਲੱਗੀਆਂ ਹੋਈਆਂ ਨੇ ਤੇ ਆਵਾਜਾਈ ਬਹੁਤ ਹੋਈ ਹੋਈ ਹੈਗੀ। ਦੁਕਾਨਾਂ ਆਲੇ ਦੁਆਲੇ ਦੁਕਾਨਾਂ ਲੱਗੀਆਂ ਹੋਈਆਂ ਨੇ। ਇੱਥੇ ਵੀ ਪ੍ਰੋਗਰਾਮ ਹੈ ਅੱਜ ਗੁਰੂ ਘਰ ਦੇ ਵਿੱਚ। ਆਪਾਂ ਜਾਣਾ ਵਾਗਾ ਠਾਠ ਤੇ। ਇਹ ਸੀ ਗੁਰੂ ਘਰ ਪਾਤਸ਼ਾਹੀ ਛੇਵੀਂ ਹਰਗੋਬਿੰਦ ਗੁਰੂ ਹਰਗੋਬਿੰਦ Singh ji ਸਿਆੜ ਪਿੰਡ। ਤੇ ਹੁਣ ਆਪਾਂ ਪਿੰਡ ਤੋਂ ਤਕਰੀਬਨ ਪੰਜ ਸੌ ਮੀਟਰ ਹੋਰ ਆਵਾਂਗੇ ਤੇ ਸਾਹਮਣੇ ਪਿੰਡ ਤੁਹਾਨੂੰ ਤਕਰੀਬਨ ਧੁੰਦ ਕਰਕੇ ਘੱਟ ਦੀਂਦਾ ਵਾਗਾ ਤੇ ਪਹੁੰਚ ਕੇ ਲਵੇ ਦਿਖਾਵਾਂਗੇ ਤੁਹਾਨੂੰ ਪਿੰਡ ਵੀ। ਪਿੰਡ ਵੀ ਵਾਹਵਾ ਵੱਡਾ ਵਾਗਾ ਸਿਆੜ ਤੇ ਕਰਾਵਾਂਗੇ ਦਰਸ਼ਨ ਤੁਹਾਨੂੰ ਠਾਠ ਦੇ ਸੰਤ ਬਾਬਾ ਮੀਹਾ ਸਿੰਘ ਜੀ ਦੇ ਠਾਠ ਤੇ ਆਪਾਂ ਪਹੁੰਚਣਾ ਗਾ। ਅੱਜ ਜਨਮ ਦਿਨ ਆ ਸੰਤ ਬਾਬਾ ਮੀਹਾ ਸਿੰਘ ਜੀ ਦਾ ਸਿਆੜ ਵਾਲਿਆਂ ਦਾ ਤੇ ਪਹੁੰਚਦੇ ਆਂਗੇ ਉੱਥੇ ਆਪਾਂ। ਲਓ ਜੀ, ਹੁਣ ਵੜਨ ਲੱਗਿਆਂਗੇ ਪਿੰਡ ਸਿਆੜ ਦੇ ਪਿੰਡ ਵਿੱਚ। ਤਕਰੀਬਨ ਪਿੰਡ ਤਾਂ ਗੁਰੂ ਘਰ ਤੋਂ ਸ਼ੁਰੂ ਹੋ ਜਾਂਦਾ ਤੇ ਮੇਨ ਆ ਆ ਜਾਂਦਾ ਵਾ। ਬਾਹਰ ਘਰ ਪਾਏ ਹੋਏ ਨੇਗੇ ਪਿੰਡ ਦੇ ਲੋਕਾਂ ਦੇ ਤੇ ਮੇਨ ਘਰ ਘਰ ਆ ਜਾਂਦਾ ਹੈਗਾ ਪਿੰਡ ਨੂੰ ਰਾਹ ਮੇਨ। ਤੇ ਹੁਣ ਵੜ ਗਿਆਂਗੇ ਪਿੰਡ ਦੇ ਵਿੱਚ ਤੇ ਪਿੰਡ ਦੇ ਵਿੱਚ ਤਕਰੀਬਨ ਰਸਤੇ ਪਿੰਡ ਤੋਂ ਬਹੁਤ ਨਿਕਲਦੇ ਆਲੇ ਦੁਆਲੇ ਪਿੰਡਾਂ ਨੂੰ। ਅੰਦਾਜ਼ਾ ਵੀ ਸਭ ਤੋਂ ਵੱਡਾ ਪਿੰਡ ਸਿਆੜ ਪੈ ਜਾਂਦਾ ਵਾਗਾ ਤੇ ਇਹ ਪਿੰਡ ਦੇ ਵਿੱਚੋਂ ਆਲੇ ਦੁਆਲੇ ਪਿੰਡਾਂ ਨੂੰ ਦਸ ਬਾਰਾਂ ਪਿੰਡਾਂ ਨੂੰ ਰਸਤੇ ਇਹ ਪਿੰਡ ਦੇ ਵਿੱਚੋਂ ਜਾਂਦੇ ਆਗੇ। ਪਿੰਡ ਸਿਆੜ ਦੇ ਵਿੱਚੋਂ ਏਡਾ ਪਿੰਡ ਆ। ਲਓ ਜੀ, ਹੁਣ ਆਪਾਂ ਪਹੁੰਚ ਗਏ ਨਾਨਕਸਰ ਠਾਠ ਤੇ। ਆ ਚੱਲਿਆ ਵਾਗਾ ਠਾਠ ਨੂੰ ਰਸਤਾ ਪਿੰਡ ਸਿਆੜ ਦੇ ਵਿੱਚੋਂ, ਜੋ ਕਿ ਫੇਰਨੀ ਉੱਤੇ ਦੀ ਆਪਾਂ ਘੁੰਮ ਕੇ ਆਵਾਂਗੇ। ਸਿਆੜ ਪਿੰਡ ਦੇ ਬਾਹਰ ਆ ਗਈ ਠਾਠ, ਧੌਲ ਮਾਜਰੇ ਵਾਲੇ ਰੋਡ ਦੇ ਉੱਤੇ ਠਾਠ ਆ ਗਈ ਸੰਤ ਬਾਬਾ ਮੀਹਾ ਸਿੰਘ ਜੀ ਦੀ। ਸੰਤ ਬਾਬਾ ਮੀਹਾ ਸਿੰਘ ਜੀ ਬਹੁਤ ਹੀ ਭਗਤੀ ਕੀਤੀ ਸੀ ਸੰਤ ਬਾਬਾ ਮੀਹਾ ਸਿੰਘ ਜੀ, ਜੋ ਕਿ ਅੱਜ ਉਹਨਾਂ ਦਾ ਜਨਮ ਦਿਨ ਆ ਤੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਬਹੁਤ ਪੁੱਜ ਰਹੀਆਂ ਨੇਗੀਆਂ ਤੇ ਉੱਥੇ ਆਪਾਂ ਠਾਠ ਤੇ ਜਾ ਕੇ ਦਿਖਾਵਾਂਗੇ ਤੁਹਾਨੂੰ, ਕਰਾਵਾਂਗੇ ਦਰਸ਼ਨ ਤੇ ਸੰਗਤਾਂ ਨਾਲ ਵੀ ਕਰਾਂਗੇ ਗੱਲਬਾਤ। ਤੇ ਜੁੜੇ ਰਹੋ ਵੀਡੀਓ ਦੇ ਨਾਲ। ਲਓ ਜੀ, ਤਕਰੀਬਨ ਆਪਾਂ ਹੁਣ ਠਾਠ ਦੇ ਵਿੱਚ ਪਹੁੰਚ ਗਏ ਆਂਗੇ। ਠਾਠ ਤਾਂ ਦਿਖਾਵਾਂਗੇ ਅੰਦਰੋਂ ਦ੍ਰਿਸ਼ ਤੇ ਇਕੱਠ ਤੁਸੀਂ ਦੇਖ ਹੀ ਸਕਦੇ ਹੋ ਕਿ ਆਲੇ ਦੁਆਲੇ ਗੱਡੀਆਂ, ਟੈਂਪੂ, ਬੱਸ, ਤਕਰੀਬਨ ਇਕੱਠ ਵਾਹਵਾ ਨਜਾਇਜ਼ ਹੈਗਾ। ਤੇ ਬਾਹਰ ਲੰਗਰ ਚੱਲਦਾ, ਇੱਧਰ ਲੰਗਰ ਹਾਲ ਹੈਗਾ ਤੇ ਆ ਦੁਕਾਨਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਵੇਂ ਦੁਕਾਨਾਂ ਲੱਗੀਆਂ ਨੇ। ਤੇ ਕਰਦੇ ਆਪਾਂ ਗੱਲਬਾਤ ਅੰਦਰ ਜਾ ਕੇ। ਆਪਾਂ ਸਾਈਕਲ ਸਾਈਡ ਤੇ ਲਾ ਲਈਏ ਹੁਣ।
ਰਾਤ ਬਹੁਤ ਠੰਡ ਸੀਗੀ, ਠੰਡ ਦੇ ਵਿੱਚ ਸੁੰਗੜ ਗਏ ਅਸੀਂ ਤਾਂ ਹਨਾ ਸਾਈਕਲਾਂ ਤੇ। ਤੇ ਅੱਜ ਮਾੜੀ ਜਿਹੀ ਧੁੱਪ ਨਿਕਲੀ ਹੋਈ ਹੈਗੀ, ਧੁੱਪ ਨਾਲ ਸਵਾਦ ਆਉਂਦਾ ਬਾਗਾ ਪੂਰਾ ਸਾਈਕਲ ਚਲਾਉਣ ਦਾ ਵੀ। ਅੱਜ ਸਾਡਾ ਪੰਜਵਾਂ ਦਿਨ ਸੀਗਾ, ਪੰਜਵੇਂ ਦਿਨ ਦੇ ਵਿੱਚ ਅਸੀਂ ਸਿਆੜ ਪਿੰਡ ਦੇ ਲਵੇ ਪੁੱਜ ਚੁੱਕੇ ਆਂਗੇ ਤੇ ਸਿਆੜ ਪਿੰਡ ਦੇ ਵਿੱਚ ਅੱਜ ਸੰਤ ਬਾਬਾ ਮੀਹਾ ਸਿੰਘ ਜੀ ਦਾ ਜਨਮ ਦਿਨ ਜਨਮ ਦਿਹਾੜਾ ਵਾਗਾ, ਜੋ ਕਿ ਨਾਨਕਸਰ ਠਾਠ ਪਿੰਡ ਸਿਆੜ ਦੇ ਵਿੱਚ ਮਨਾਇਆ ਜਾਂਦਾ ਵਾਗਾ। ਤੇ ਉੱਥੇ ਅਸੀਂ ਪੁੱਜਿਆਂਗੇ, ਪੰਜ ਦਿਨ ਹੋ ਗਏ ਅੱਜ ਸਾਨੂੰ ਚੱਲਿਆਂ ਨੂੰ ਪਿੰਡ ਤੋਂ ਤੇ ਅੱਜ ਪੰਜਵਾਂ ਦਿਨ ਹੈਗਾ। ਜੁੜਿਓ ਵੀਡੀਓ ਦੇ ਨਾਲ।